ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਅਸੀਂ ਗੱਲ ਕਰਾਂਗੇ ਮਹਾਤਮਾ ਬੁੱਧ ਬਾਰੇ। ਮਹਾਤਮਾ ਬੁੱਧ ਇੱਕ ਐਸੇ ਮਹਾਂਪੁਰਖ ਹੋਏ ਨੇ, ਅੱਧੀ ਤੋਂ ਜ਼ਿਆਦਾ ਦੁਨੀਆ ਅੱਜ ਵੀ ਉਹਨਾਂ ਦੇ ਪਰ ਉਪਕਾਰ ਨੂੰ ਮੰਨਦੀ ਹੈ। ਤੇ ਮਹਾਤਮਾ ਦੇ ਮਹਾਤਮਾ ਬੁੱਧ ਦੇ ਜੀਵਨ ਦੀ ਕਥਾ ਤੁਹਾਨੂੰ ਹਰ ਬੋਲੀ ਵਿੱਚ, ਹਰ ਭਾਸ਼ਾ ਵਿੱਚ ਮਿਲੇਗੀ। ਪਰ ਅੱਜ ਅਸੀਂ ਮਹਾਤਮਾ ਬੁੱਧ ਦੇ ਜੀਵਨ ਤੋਂ ਪਹਿਲਾਂ ਗੱਲ ਕਰਾਂਗੇ ਉਸ ਸਮੇਂ ਦੀ ਜਦੋਂ ਮਹਾਤਮਾ ਬੁੱਧ ਦਾ ਜਨਮ ਹੋਇਆ ਸੀ। ਉਸ ਸਮੇਂ ਦੇ ਹਾਲਾਤ ਕਿਹੋ ਜਿਹੇ ਸੀ, ਜੀਵਨ ਕਿਹੋ ਜਿਹਾ ਸੀ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਧਾਰਮਿਕ ਹਾਲਤ ਦੀ, ਧਾਰਮਿਕ ਹਾਲਾਤ ਕਿਹੋ ਜਿਹੇ ਸੀ। ਵਾਹਿਗੁਰੂ ਜੀ, ਉਦੋਂ ਆਰੀਆ ਸਮਾਜ ਸੀ, ਆਰੀਆ ਵਰਗ ਸਮਾਜ ਵੀ ਕਹਿੰਦੇ ਸੀ, ਉਦੋਂ ਆਰੀਆ ਦੇ ਲੋਕ ਸੀ। ਉਸ ਸਮੇਂ ਜੋ ਧਾਰਮਿਕ ਹਾਲਤ ਸੀ ਵਾਹਿਗੁਰੂ ਜੀ, ਉਹ ਬਹੁਤੀ ਚੰਗੀ ਨਹੀਂ ਸੀ। ਉਸ ਸਮੇਂ ਜੋ ਪੁਰੋਹਿਤ ਹੁੰਦੇ ਸੀ, ਉਹ ਵੱਡੇ ਯੱਗਾਂ ਦੁਆਰਾ, ਹਵਨਾਂ ਦੁਆਰਾ ਲੋਕਾਂ ਤੋਂ ਭਾਰੀ ਦਾਨ ਪ੍ਰਾਪਤ ਕਰਦੇ ਸੀ ਤੇ ਯੱਗ ਵਿੱਚ ਕਈ ਪ੍ਰਕਾਰ ਦੀਆਂ ਬਲੀਆਂ ਦਿੱਤੀਆਂ ਜਾਂਦੀਆਂ ਸੀ। ਜੀਵ ਜੰਤੂ ਸਾੜੇ ਜਾਂਦੇ ਸੀ, ਵੱਢੇ ਜਾਂਦੇ ਸੀ ਤੇ ਕਈ ਵਾਰ ਉੱਥੇ ਜਾਨਵਰਾਂ ਦੀ ਵੀ ਬੜੀ ਭਾਰੀ ਬਲੀ ਦਿੱਤੀ ਜਾਂਦੀ ਸੀ। ਤੇ ਇੱਕ ਯੱਗ ਮਹਾਤਮਾ ਬੁੱਧ ਨੇ ਖੁਦ ਵੇਖਿਆ ਸੀ, ਜਿਸ ਵਿੱਚ ਗਊਆਂ ਦੀ ਬਲੀ ਦਿੱਤੀ ਜਾਂਦੀ ਸੀ। ਤੇ ਕਈ ਯੱਗ ਇਹੋ ਜਿਹੇ ਹੁੰਦੇ ਸੀ, ਇਨਸਾਨਾਂ ਦੀ ਵੀ ਬਲੀ ਦਿੱਤੀ ਜਾਂਦੀ ਸੀ। ਉਸ ਸਮੇਂ ਦੇ ਹਾਲਾਤ ਬਹੁਤ ਹੀ ਮਾੜੇ ਸੀ। ਤੇ ਉਸ ਸਮੇਂ ਦਾ ਜੋ ਇਨਸਾਨ ਹੁੰਦਾ ਸੀ, ਉਹ ਬਹੁਤ ਹੀ ਭੋਲਾ ਭਾਲਾ ਹੁੰਦਾ ਸੀ। ਉਹ ਪਰਮਾਤਮਾ ਦੀ ਕੁਦਰਤ ਤੋਂ ਡਰਦਾ ਹੁੰਦਾ ਸੀ। ਤੇ ਉਹ ਉਸ ਸਮੇਂ ਦੇ ਜੋ ਲੋਕ ਸੀ, ਉਹ ਦੇਵੀ ਦੇਵਤਿਆਂ ਦੀ ਬਹੁਤ ਹੀ ਜ਼ਿਆਦਾ ਪੂਜਾ ਕਰਦੇ ਸੀ। ਉਹਨਾਂ ਦੇ ਮਨ ਵਿੱਚ ਇਹ ਡਰ ਸੀ ਕਿ ਜੇਕਰ ਅਸੀਂ ਦੇਵੀ ਦੇਵਤਿਆਂ ਦੀ ਪੂਜਾ ਨਾ ਕੀਤੀ, ਪਤਾ ਨਹੀਂ ਸਾਡੇ ਤੇ ਕਿਹੜੀਆਂ ਮੁਸੀਬਤਾਂ ਆ ਜਾਣਗੀਆਂ, ਪਤਾ ਨਹੀਂ ਕਿ ਦੇਵੀ ਦੇਵਤੇ ਗੁੱਸੇ ਵਿੱਚ ਆ ਕੇ ਸਾਡਾ ਕੀ ਨੁਕਸਾਨ ਕਰ ਦੇਣ। ਇਸ ਕਰਕੇ ਉਸ ਸਮੇਂ ਜੋ ਲੋਕ ਸੀ, ਉਹ ਦੇਵੀ ਦੇਵਤਿਆਂ ਦੀ ਬਹੁਤ ਹੀ ਜ਼ਿਆਦਾ ਪੂਜਾ ਕਰਦੇ ਹੁੰਦੇ ਸੀ।
ਉਸ ਸਮੇਂ ਧਰਮ ਦੇ ਨਾਂ ਤੇ ਬਹੁਤ ਹੀ ਜ਼ਿਆਦਾ ਅੱਤਿਆਚਾਰ ਹੋ ਰਿਹਾ ਸੀ ਤੇ ਸ਼ੋਸ਼ਣ ਹੋ ਰਿਹਾ ਸੀ, ਤੇ ਜਿਹੜੀ ਦੌਲਤ ਸੀ ਉਹ ਬਹੁਤਿਆਂ ਦੇ ਹੱਥਾਂ ਵਿੱਚੋਂ ਨਿਕਲ ਕੇ ਥੋੜ੍ਹਿਆਂ ਦੇ ਹੱਥਾਂ ਵਿੱਚ ਜਾ ਰਹੀ ਸੀ, ਕਿਉਂਕਿ ਉਸ ਸਮੇਂ ਪਖੰਡ ਵੀ ਬਹੁਤ ਜ਼ਿਆਦਾ ਸੀ ਤੇ ਪੁਰੋਹਿਤਾਂ ਨੂੰ ਛੱਡ ਕੇ ਸਾਰੇ ਦੁਖੀ ਸੀ, ਕਿਉਂਕਿ ਜਿਹੜੇ ਪੁਰੋਹਿਤ ਸੀ ਉਹ ਯੱਗਾਂ ਦੁਆਰਾ, ਹਵਨਾਂ ਦੁਆਰਾ ਬਹੁਤ ਹੀ ਭਾਰੀ ਦਾਨ ਪ੍ਰਾਪਤ ਕਰਦੇ ਸੀ ਤੇ ਲੋਕ ਬਹੁਤ ਡਰੇ ਹੋਏ ਸੀ। ਉਸ ਸਮੇਂ ਲੋਕਾਂ ਦਾ ਦਿਲ ਬਹੁਤ ਹੀ ਕਮਜ਼ੋਰ ਹੁੰਦਾ ਸੀ। ਇਸ ਕਰਕੇ ਉਸ ਸਮੇਂ ਦੇ ਹਾਲਾਤ ਸੀ ਉਹ ਬਹੁਤ ਹੀ ਮਾੜੇ ਹਾਲਾਤ ਸੀ, ਬਹੁਤੇ ਚੰਗੇ ਹਾਲਾਤ ਨਹੀਂ ਸੀ। ਤੇ ਅਗਲੀ ਕਥਾ ਵਿੱਚ ਅਸੀਂ ਫਿਰ ਇਸ ਬਾਰੇ ਹੋਰ ਚਰਚਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।